ਹਾਂਜੀ ਦੋਸਤੋ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਇਸ ਚੈਨਲ ਤੇ ਆਉਣ ਤੇ, ਸਬਸਕ੍ਰਾਈਬ, ਤੁਹਾਡਾ ਇਸ ਚੈਨਲ ਤੇ ਆਉਣ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਇੱਥੋਂ ਦੀਆਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ। ਤੇ ਤੁਹਾਨੂੰ ਅੱਜ ਇੱਥੇ ਦੱਸਦੇ ਹਾਂ ਮੰਡੀਆਂ ਦੇ ਭਾਅ, ਜਗਰਾਉਂ ਦੀ ਸਬਜ਼ੀ ਮੰਡੀ ਦੇ ਭਾਅ ਦੱਸਾਂਗੇ। ਪਰ ਸਬਜ਼ੀ ਮੰਡੀ ਦੇ ਭਾਅ ਦੱਸਣ ਤੋਂ ਪਹਿਲਾਂ ਕਿਸਾਨ ਵੀਰਾਂ ਵੱਲੋਂ ਬੇਨਤੀ ਸੀਗੀ ਵੀ ਇੱਕ ਨਾ ਤੂੜੀ ਦੇ ਭਾਅ ਤੇ ਆਲੂ ਦੇ ਭਾਅ ਜ਼ਰੂਰ ਦੱਸਿਆ ਕਰੋ। ਆਲੂ ਹੈ ਨਾ ਵੀ ਹੁਣ ਸਟੋਰਾਂ 'ਚ ਪਿਆ ਹੈ, ਉਹ ਵੇਚਣਾ ਵਾ ਉਹਨਾਂ ਨੂੰ, ਐ ਵੀ ਜਦੋਂ ਭਾਅ ਥੋੜ੍ਹਾ ਤੇਜ਼ ਹੋਊਗਾ ਤਾਂ ਅੱਗੇ ਜ਼ਰੂਰ ਵੇਚਾਂਗੇ, ਇਸ ਕਰਕੇ ਭਾਅ ਪੁੱਛਣੇ ਜ਼ਰੂਰੀ ਹੈ। ਤੇ ਅੱਜ ਤੂੜੀ ਵਿਕੀ ਹੈ ਜਗਰਾਉਂ ਮੰਡੀ ਦੇ ਵਿੱਚ 495 ਰੁਪਏ ਨੂੰ, ਜਿਹੜੀ ਵਧੀਆ ਤੂੜੀ ਆ। ਤੇ ਜਿਹੜੀ ਥੋੜ੍ਹੀ ਪੀਲੀ ਤੂੜੀ ਆ ਬਾਹਰ ਵਾਲੀ, ਉਹ ਵਿਕੀ ਆ ਜੀ 410 ਰੁਪਏ ਨੂੰ, 400 ਤੋਂ ਲੈ ਕੇ 410 ਰੁਪਏ ਨੂੰ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਤੇ ਆਲੂ 10 ਤੋਂ 12 ਰੁਪਏ ਨੂੰ ਕਿੱਲੋ ਵਿਕਿਆ ਜੀ। ਤੇ ਜੇ ਆਲੂ ਦਾ ਗੱਟਾ, ਗੱਟੇ ਦਾ ਭਾਅ ਸੀਗਾ ਜੀ 500 ਰੁਪਏ ਨੂੰ। ਤੇ ਪਿਆਜ਼ 15 ਤੋਂ 18 ਰੁਪਏ ਨੂੰ ਕਿੱਲੋ। ਤੇ ਲਸਣ ਵਿਕਿਆ ਜੀ 55 ਤੋਂ 65 ਰੁਪਏ ਨੂੰ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਅੱਗੇ ਤੁਹਾਨੂੰ ਦੱਸਦਾ ਜੀ, ਸ਼ਿਮਲਾ ਮਿਰਚ ਵਿਕੀ ਆ 40 ਤੋਂ 42 ਰੁਪਏ ਕਿੱਲੋ, ਟਮਾਟਰ ਤੋਂ 32 ਰੁਪਏ ਕਿੱਲੋ, ਗੋਭੀ 15 ਤੋਂ 20 ਰੁਪਏ ਨੂੰ ਕਿੱਲੋ, ਖੀਰਾ 13 ਤੋਂ 15 ਰੁਪਏ ਨੂੰ ਕਿੱਲੋ, ਮੂਲੀ 5 ਰੁਪਏ ਨੂੰ ਕਿੱਲੋ ਵਿਕੀ ਹੈ ਜਗਰਾਉਂ ਮੰਡੀ ਦੇ ਵਿੱਚ। ਨਿੰਬੂ 22 ਤੋਂ 24 ਰੁਪਏ ਵਿਕੇ ਆ ਜੀ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਜਗਰਾਉਂ ਮੰਡੀ ਦੇ ਵਿੱਚ। ਤੇ ਹਰੀ ਮਿਰਚ ਵਿਕੀ ਆ ਜੀ 30 ਤੋਂ 35 ਰੁਪਏ ਨੂੰ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਤੇ ਅੱਗੇ ਅਦਰਕ 45 ਤੋਂ 50 ਰੁਪਏ ਨੂੰ ਕਿੱਲੋ, ਅਰਬੀ 7 ਤੋਂ 10 ਰੁਪਏ ਨੂੰ ਕਿੱਲੋ ਵਿਕੀ ਆ ਜੀ। ਤੇ ਰਾਮ ਤੋਰੀ ਆ ਜੀ 20 ਤੋਂ 22 ਰੁਪਏ ਨੂੰ ਪ੍ਰਤੀ ਕਿੱਲੋ। ਬਾਕੀ ਸਾਰੇ ਜਿਹੜੇ ਰੇਟ ਆ ਤਕਰੀਬਨ ਨਾ 1-2 ਰੁਪਏ ਦਾ ਫਰਕ ਇੱਧਰ ਉੱਧਰ ਹੋ ਜਾਂਦਾ ਜੀ ਕਈ ਵਾਰ, ਕਿਉਂਕਿ ਅੱਡੋ ਅੱਡ ਆੜ੍ਹਤੀ ਕਈ ਹੁੰਦੇ ਨਾ, ਤੇ ਚੀਜ਼ ਦਾ ਵੀ ਦੇਖੋ ਦੇਖ ਦਾ ਫਰਕ ਹੁੰਦਾ ਜੀ। ਕੋਈ ਚੀਜ਼ ਆ, ਉਹਦਾ ਰੰਗ ਦਾ, ਕੁਆਲਿਟੀ ਦਾ, ਉਹਦੇ ਸਾਈਜ਼ ਦਾ ਫਰਕ ਹੁੰਦਾ, ਇਸ ਕਰਕੇ ਥੋੜ੍ਹਾ ਰੇਟ ਦਾ ਫਰਕ 1-2 ਰੁਪਏ ਦਾ ਹੋ ਸਕਦਾ। ਤੇ ਧਨੀਆ ਵਿਕਿਆ 35 ਤੋਂ 40 ਰੁਪਏ ਨੂੰ ਪ੍ਰਤੀ ਕਿੱਲੋ। ਫਰਾਂਸ ਬੀਨ ਦੀਆਂ ਫਲੀਆਂ 70 ਰੁਪਏ ਨੂੰ ਕਿੱਲੋ, ਜਿਹੜੀਆਂ ਫਲੀਆਂ ਪਾਉਂਦੇ ਨੇ ਲੰਮੀਆਂ ਜਿਹੀਆਂ, ਉਹ ਵਾਲੀਆਂ ਜੀ। ਬੈਂਗਣੀ ਗੋਲ ਅਤੇ ਲੰਮੀ 15 ਰੁਪਏ ਨੂੰ ਕਿੱਲੋ। ਤੇ ਇਸ ਤੋਂ ਅੱਗੇ ਕੱਦੂ ਵਿਕਿਆ ਜੀ 25 ਤੋਂ 28 ਰੁਪਏ ਨੂੰ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਪੇਠਾ ਉਹੀ 5 ਤੋਂ 6 ਰੁਪਏ ਦਾ ਰੇਟ ਆ ਜੀ ਡੇਲੀ ਦਾ ਇਹਦਾ, ਪੇਠਾ ਉੱਥੇ ਹੀ ਖੜ੍ਹਾ ਜੀ। ਤੇ ਇਹ ਸਨ ਅੱਜ ਦੀ ਸਬਜ਼ੀ ਦੇ ਭਾਅ। ਤੇ ਹੁਣ ਤੁਹਾਨੂੰ ਫਲਾਂ ਦੇ ਭਾਅ ਦੱਸਦੇ ਹਾਂ। ਬੱਗੂ ਗੋਸ਼ਾ ਵਿਕਿਆ 30 ਤੋਂ 35 ਰੁਪਏ ਨੂੰ ਪ੍ਰਤੀ ਕਿੱਲੋ। ਤੇ ਸੇਬ ਆ ਜੀ, ਉਹਦਾ ਰੇਟ ਸੀਗਾ 45 ਰੁਪਏ ਤੋਂ 75 ਰੁਪਏ ਦੇ ਵਿੱਚ, ਕਿਉਂਕਿ ਇਹਦਾ ਅਲੱਗ-ਅਲੱਗ ਕੁਆਲਿਟੀ ਆ, ਅਲੱਗ-ਅਲੱਗ ਸਾਈਜ਼ ਆ, ਅਲੱਗ-ਅਲੱਗ ਰੰਗ ਆ, ਇਸ ਕਰਕੇ ਇਹਨਾਂ ਦੇ ਰੇਟ ਦਾ ਇੰਨਾ ਫਰਕ ਹੁੰਦਾ। 45 ਤੋਂ 75 ਰੁਪਏ ਦੇ ਵਿੱਚ ਵਿਕੇ ਆ ਜਿੰਨੇ ਵੀ ਸੇਬ ਆ ਜੀ। ਤੇ ਮੌਸੰਮੀ 25 ਤੋਂ 35 ਰੁਪਏ, ਇਹਨਾਂ ਦੀ ਵੀ ਉਹੀ 10 ਤੋਂ 20 ਕਿਲੋ ਵਾਲੀ ਪੈਕਿੰਗ ਆ, ਉਹਦੇ ਜੇ ਆਪਾਂ ਲੈਂਦੇ ਆ ਤਾਂ 25 ਤੋਂ 35 ਰੁਪਏ ਦਾ ਰੇਟ ਪਿਆ ਜੀ। ਕੇਲਾ 32 ਤੋਂ 35 ਰੁਪਏ ਨੂੰ ਰਿਹਾ ਜੀ ਅੱਜ ਜਗਰਾਉਂ ਮੰਡੀ ਦੇ ਵਿੱਚ। ਇਹ ਸਨ ਅੱਜ ਦੇ ਫਲਾਂ ਦੇ ਭਾਅ ਜੀ। ਸੋ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੀ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਤੁਹਾਡਾ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਬਹੁਤ ਬਹੁਤ ਧੰਨਵਾਦ ਆ ਜੀ। ਕੱਲ੍ਹ ਫਿਰ ਮਿਲਾਂਗੇ ਜੀ ਨਵੇਂ ਰੇਟਾਂ ਦੇ ਨਾਲ। ਧੰਨਵਾਦ ਜੀ।